ਇਹ ਖੂਬਸੂਰਤ ਬੂਟਾ ਹੈਗਾ ਜੀ lagestroemia। ਕਈ ਬਹੁਤ ਸਾਰੇ ਵੀਰ ਪੁੱਛਦੇ ਹੁੰਦੇ ਆ ਕਿ ਕੋਈ ਇੱਦਾਂ ਦਾ ਬੂਟਾ ਦੱਸੋ ਜਿਹੜਾ ਛਾਂ ਵੀ ਕਰੇ ਤੇ ਸੋਹਣਾ ਵੀ ਲੱਗੇ। ਤੇ ਸੋਹਣਾ ਵੀ ਪੂਰਾ ਲੱਗਦਾ, ਪੱਤੇ ਵੀ ਇਹਦੇ ਕੁਛ ਕੁਛ ਅਮਰੂਦ ਵਾਂਗੂ ਹੁੰਦੇ ਦੇਖਣ ਨੂੰ, ਸਾਈਜ਼ ਵੱਡਾ ਹੁੰਦਾ, ਬਹੁਤ ਸੋਹਣੇ ਪੱਤੇ ਹੁੰਦੇ ਆ ਤੇ ਫੁੱਲ ਬਹੁਤ ਸੋਹਣੇ ਆਉਂਦੇ ਨੇ। ਇਹ ਖਾਸੀਅਤ ਆ ਗਰਮੀ ਦੇ ਵਿੱਚ ਬਹੁਤ ਦੇਰ ਤੱਕ ਖਿੜਦੇ ਰਹਿੰਦੇ ਫੁੱਲ। ਇਹ ਕਾਫੀ ਦਿਨਾਂ ਤੋਂ ਖਿੜਨੇ ਸ਼ੁਰੂ ਹੋਏ ਗੁੱਛਿਆਂ 'ਚ। ਤੇ ਬਡਸ ਇਹਦੀਆਂ ਜਿਹੜੀਆਂ ਹੋਰ ਡੋਡੀਆਂ ਦੇਖੋ ਕਿੰਨੀਆਂ ਲੱਗੀਆਂ ਹੋਈਆਂ ਗੁੱਛਿਆਂ 'ਚ ਇੱਧਰ। ਇਹ ਸਾਰੇ ਹਲੇ ਫੁੱਲ ਆਉਣੇ ਆ, ਖਿੜਨੇ ਹਲੇ ਫੁੱਲ। ਸੋਹਣਾ ਬੂਟਾ ਬਣਦਾ ਇਹ, ਦਰਮਿਆਨੇ ਆਕਾਰ ਦਾ, ਬਹੁਤ ਜ਼ਿਆਦਾ ਹੈਵੀ ਵੀ ਨਹੀਂ ਤੇ ਛੋਟਾ ਵੀ ਨਹੀਂ। ਛਾਂ ਸੋਹਣੀ ਕਰ ਦਿੰਦਾ ਤੇ ਫੁੱਲ ਵੀ ਬੜੇ ਸੋਹਣੇ ਨੇ। lagestroemia ਇਸ ਦਾ ਨਾਮ ਹੈ। ਇਹ KissanPlant Nursery ਤੋਂ, ਪਿੰਡ ਫਿਰੋਜ਼ਸ਼ਾਹ ਤੋਂ ਇਹਦੇ ਬੂਟੇ ਮਿਲ ਜਾਂਦੇ ਆ ਜੇ ਚਾਹੀਦੇ ਹੋਣ ਤਾਂ। ਤੇ ਹੋਰ ਵੀ ਹਰ ਤਰ੍ਹਾਂ ਦੇ ਬੂਟੇ ਸਜਾਵਟ ਵਾਲੇ, ਛਾਂ ਵਾਲੇ ਤੇ ਫਲਦਾਰ ਬੂਟੇ ਆਪਣੇ ਕੋਲੇ ਅਵੇਲੇਬਲ ਹੁੰਦੇ। ਧੰਨਵਾਦ ਜੀ।